ਇਹੀ ਗੱਲ ਹੁੰਦੀ ਆ, ਹਰ ਹਰ ਪ੍ਰਿੰਸੀਪਲ ਇਹੀ ਕਹਿੰਦੇ ਆ, ਪਰ ਪ੍ਰੋਪਰ ਕਾਰਵਾਈ ਨਹੀਂ ਕੀਤੀ।
ਨਹੀਂ ਸਰ, ਬਿਲਕੁਲ ਆਪਾਂ ਡੇਲੀ ਵੇਖੋ ਡਿਊਟੀਆਂ ਬਾਹਰ ਲਾਈ ਦੀਆਂ ਵਾ।
ਕੋਈ ਮੈਡਮ ਡੇਲੀ ਨਹੀਂ ਇੱਥੇ ਬਾਹਰ ਹੁੰਦਾ, ਆਪਾਂ ਡੇਲੀ ਇੱਥੇ ਲਾਉਂਦੇ ਆ।
ਨਹੀਂ ਨਹੀਂ ਸਿਕਿਉਰਿਟੀ ਗਾਰਡ ਸਰ ਖੜਦੇ ਆ ਡੇਲੀ।
ਸਿਕਿਉਰਿਟੀ ਗਾਰਡ
ਸਿਕਿਉਰਿਟੀ ਦਾ ਕੋਈ ਨਹੀਂ ਦੇਖਿਆ ਜਾਂਦਾ ਜੀ ਹਰ ਵਾਰੀ।
ਨਹੀਂ, ਆਪਾਂ ਨਾਲ
ਤੁਹਾਡੇ ਸ- ਤੁਹਾਡੇ ਸਕੂਲ ਦੀ ਹਰ ਵਾਰੀ ਕੰਪਲੇਂਟ ਹੁੰਦੀ ਹੈ, ਤੁਸੀਂ ਕੋਈ ਕਾਰਵਾਈ ਨਹੀਂ ਕਰਦੀ ਬੱਚਿਆਂ ਦੀ।
ਨਹੀਂ ਸਰ, ਹਮੇਸ਼ਾ ਕਰੀ।
ਕੋਈ ਹਾਦਸਾ ਹੋ ਜਾਂਦਾ, ਤੁਸੀਂ ਜ਼ਿੰਮੇਵਾਰ ਹੋਵੋਗੇ?
ਨਹੀਂ ਸਰ, ਕੋਈ ਇਦਾਂ ਦੀ ਅੱਗੋਂ ਤੋਂ ਕੋਈ ਪ੍ਰੋਬਲਮ ਨਹੀਂ ਆਉਂਦੀ। ਹਮੇਸ਼ਾ ਡੇਲੀ ਇੰਸਟਰਕਸ਼ਨਸ ਲਈਦੀਆਂ, ਫਿਰ ਸਟ੍ਰਿਕਟਲੀ ਦੇ ਦਿੰਦੇ ਸਰ ਬਸ।
ਮੈਡਮ, ਦੋ ਤਿੰਨ ਕੰਪਲੇਂਟਾਂ ਅੱਗੇ ਵੀ ਆਈਆਂ, ਤੁਹਾਡੇ ਕੋਲ ਕੋਈ ਕਾਰਵਾਈ ਨਹੀਂ ਹੋਈ।
ਨਹੀਂ ਸਰ, ਕੋਈ ਕੰਪਲੇਂਟ ਨਹੀਂ, ਸੌਰੀ। ਜੇ ਹੋਏ ਤਾਂ ਜ਼ਰੂਰ ਆਪਾਂ ਸੁਣਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਤੇ ਬਾਕੀ ਇਹੋ ਜਿਹੇ ਤੁਹਾਨੂੰ
ਕਦੀ ਬੱਚਿਆਂ ਕੋਲ ਤੁਸੀਂ ਮਜ਼ਦੂਰੀ ਕਰਵਾਉਂਦੇ ਜੋ?
ਨਹੀਂ ਸਰ।
ਕਈ ਵਾਰੀ ਸਾਡੇ ਕੋਲ ਰਿਕਾਰਡਿੰਗਾਂ ਅੱਜ ਵੀ ਹੈਗੀਆਂ, ਉਹ ਵੀ ਅਸੀਂ ਨਾਲ ਨਸ਼ਰ ਕਰਾਂਗੇ ਅਸੀਂ। ਤੁਸੀਂ ਪਹਿਲਾਂ ਹੀ ਤੁਹਾਡੀਆਂ ਕਾਰਵਾਈ ਕੀਤੀਆਂ ਗਈਆਂ ਹੈ।
ਨਹੀਂ ਸਰ, ਸਰ ਸੌਰੀ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ। ਬਾਕੀ ਇਸ ਚੀਜ਼ ਤੇ ਹੁਣ ਖਾਸ ਖਿਆਲ ਰੱਖਾਂਗੇ। ਆਟੋ ਵਾਲਿਆਂ ਨੂੰ ਹਦਾਇਤ ਕੀਤੀ, ਆਪ ਪਰਸਨਲੀ ਆਟੋ ਵਾਲਿਆਂ ਦੀ ਮੀਟਿੰਗ ਲੈ ਕੇ ਕਹਿ ਦਿੰਦੇ ਜਿਹੜੇ ਬੱਚੇ ਲੈ ਕੇ ਆਉਂਦੇ।
ਕੀ ਕਾਰਵਾਈ ਕੀਤੀ ਸਕੂਲਾਂ ਦੇ?
ਅ, ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਰਾਹੁਲ ਜੀ ਅਤੇ ਮਾਨਯੋਗ ਸ਼੍ਰੀ ਅਭਿਮਨਿਊ ਰਾਣਾ ਜੀ ਐਸਐਸਪੀ tarntaran ਦੇ ਸਖਤ ਨਿਰਦੇਸ਼ਾਂ ਉੱਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਅਪਲਾਈ ਕੀਤੀ ਗਈ ਸੇਫ ਸਕੂਲ ਵਾਨ ਪਾਲਿਸੀ ਤਹਿਤ ਅਸੀਂ ਅੱਜ ਬੋੜੀ ਚੌਂਕ ਫੇਰ ਦੁਬਾਰਾ ਤੋਂ ਚੈੱਕ ਕੀਤਾ ਹੈ ਕਿ ਜਿੱਥੇ ਫੇਰ ਕਮੀਆਂ ਥੋੜੀ ਥੋੜੀ ਪਾਈਆਂ ਗਈਆਂ ਹੈਗੀਆਂ, ਜਿਨ੍ਹਾਂ ਨੂੰ ਅਸੀਂ ਅੱਜ ਚਲਾਨ ਕੀਤਾ ਤੇ ਕੁਝ ਇੰਪਾਊਂਡ ਕੀਤੀਆਂ ਹੈਗੀਆਂ। ਉਸੀ ਲੜੀ ਦੇ ਅੰਦਰ ਏਸੀ ਰੋਡ ਦੇ ਉੱਤੇ ਇੱਕ ਮਾਤਾ ਗੰਗਾ ਸੀਨੀਅਰ ਸੈਕੰਡਰੀ ਸਕੂਲ ਹੈਗਾ, ਜੋ ਕਿ ਗਵਰਨਮੈਂਟ ਸਰਕਾਰੀ ਸਕੂਲ ਹੈਗਾ। ਅੱਜ ਤੋਂ ਪਹਿਲਾਂ ਜਿਹੜੇ ਸੀਗੇ ਜਾਂ ਕਿਸੇ ਵੀ ਹੋਰ ਜਗ੍ਹਾ ਹੈਗੇ ਆ, ਸਰਕਾਰੀ ਸਕੂਲਾਂ ਦੇ ਉੱਤੇ ਕੋਈ ਲਗਾਮ ਨਹੀਂ ਕੱਸੀ ਜਾਂਦੀ, ਜਿਸ ਕਰਕੇ ਖਾਮਿਆਜਾ ਇਹ ਭੁਗਤਣਾ, ਕਿਉਂਕਿ ਸਰਕਾਰੀ ਸਕੂਲਾਂ ਦੀ ਕੋਈ ਗੱਡੀ ਨਹੀਂ ਹੁੰਦੀ, ਬਟ ਉਹਨਾਂ ਸਰਕਾਰੀ ਸਕੂਲਾਂ ਵਿੱਚ ਈ ਰਿਕਸ਼ਾ ਦੇ ਉੱਤੇ ਬੱਚੇ ਆ ਰਹੇ ਹੈਗੇ ਆ। ਸਰਕਾਰੀ ਸਕੂਲਾਂ ਦੇ ਜਿਹੜੇ ਪ੍ਰਿੰਸੀਪਲ ਹੈ, ਅੰਦਰ ਕੁਰਸੀਆਂ ਤੇ ਬੈਠੇ ਆ, ਪਰ ਉਹ ਇਹ ਬਾਹਰ ਚੈੱਕ ਨਹੀਂ ਕਰਦੇ ਹੈਗੇ ਵੀ ਉਹ ਬੱਚੇ ਕਿਸ ਚੀਜ਼ ਤੇ ਆ ਰਹੇ, ਕਿਸ ਸੇਫਟੀ ਤੇ ਆ ਰਹੇ, ਕਿਸ ਨਿਯਮਾਂ ਨੂੰ ਉਲੰਘਣਾ ਕਰ ਰਹੇ ਆ, ਨਹੀਂ ਕਰ ਰਹੇ ਹੈਗੇ। ਅਸੀਂ ਉਸੇ ਕੜੀ 'ਚ ਮਾਤਾ ਗੰਗਾ ਸਕੂਲ ਦਾ ਚੈੱਕ ਕੀਤਾ ਤੇ ਮਾਤਾ ਅ, ਗੰਗਾ ਸਕੂਲ ਦੇ ਜਿਹੜੇ ਪ੍ਰਿੰਸੀਪਲ ਹੈਗੇ ਆ, ਉਹਨਾਂ ਨੂੰ ਬੁਲਾ ਕੇ ਸਾਫ਼ ਬੱਚਿਆਂ ਨੂੰ ਹਿਦਾਇਤ ਕਰਨ ਵਾਸਤੇ ਸਪਸ਼ਟ ਕਹਿ ਦਿੱਤਾ ਗਿਆ ਹੈ, ਜੇ ਮੁੜ ਕੇ ਇਹਨਾਂ ਰਿਕਸ਼ਿਆਂ ਦੇ ਉੱਤੇ ਕੋਈ ਬੱਚਾ ਸਰਕਾਰੀ ਸਕੂਲ ਦੇ ਅੰਦਰ ਆਵੇਗਾ, ਅਸੀਂ ਸਕੂਲ ਪ੍ਰਿੰਸੀਪਲ ਅਤੇ ਡਰਾਈਵਰ ਦੇ ਉੱਤੇ ਕਾਰਵਾਈ ਕਰਾਂਗੇ, ਫੇਰ ਐਫ ਆਈ ਆਰ ਦਰਜ ਕੀਤੀ ਜਾਵੇਗੀ।
ਜਿਹੜੇ ਅੱਜ ਚਲਾਨ ਜਿਹੜੇ ਕੱਟੇ ਗਏ ਆ, ਕਿੰਨੇ ਚਲਾਨ ਕੱਟੇ ਤੇ ਕਿੰਨੀਆਂ ਪਾਉਣ ਗਈਆਂ?
ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਸਾਡੇ ਸੀਨੀਅਰ ਅਫਸਰਾਂ ਜੋ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ, ਉਹਨਾਂ ਮੁਤਾਬਕ ਜਿਹੜਾ ਅੱਜ ਜਿਹੜੀ ਹੈ ਬੱਸਾਂ ਦੀ ਚੈਕਿੰਗ ਕੀਤੀ ਗਈ ਹੈ।
ਤੇ ਕਿੰਨੇ ਸਰ ਗੱਡੀਆਂ ਬੌਂਡ ਹੋਈਆਂ ਜੀ?
ਦੋ ਗੱਡੀਆਂ ਇੰਪਾਊਂਡ ਹੈ, ਟੋਟਲ ਦਸ ਚਲਾਨ ਕੀਤੇ ਗਏ।
ਤੇ ਸਰ, ਕਿਹੜੇ ਕਿਹੜੇ ਕਾਗਜ਼ ਉਹਨਾਂ ਕੋਲ ਜਿਹੜੇ ਪ੍ਰੋਵਾਈਡ ਨਹੀਂ ਹੋਏ?
ਅੱਜ ਕੁਝ ਗੱਡੀਆਂ ਜਿਹੜੀਆਂ ਵਾਈਟ ਕਲਰ ਵਿੱਚ, ਯੈਲੋ ਕਲਰ ਨਹੀਂ ਸੀ ਜਿਨ੍ਹਾਂ ਦਾ, ਚਾਹੇ ਜਿਨ੍ਹਾਂ ਦੇ ਵਿੱਚ ਬੱਚੇ ਓਵਰਲੋਡ ਸੀਗੇ, ਵਿਦਆਊਟ ਯੂਨੀਫਾਰਮ, ਇਹਨਾਂ ਦੇ ਜਿਹੜੇ ਚਲਾਨ ਕੀਤੇ ਗਏ।